ਨਿਊਜ਼ੀਲੈਂਡ ਦੀ ਟੀਮ ਨੇ ਪਹਿਲੇ ਟੈਸਟ ਦੇ ਤੀਜੇ ਦਿਨ ਪਾਕਿਸਤਾਨ ਨੂੰ ਪਰੇਸ਼ਾਨ ਕਰਨ ਦਾ ਸਿਲਸਿਲਾ ਜਾਰੀ ਰੱਖਿਆ। ਕੀਵੀ ਟੀਮ ਦੀ ਦਮਦਾਰ ਗੇਂਦਬਾਜ਼ੀ ਸਦਕਾ ਪਾਕਿਸਤਾਨ ਨੇ ਤੀਜੇ ਦਿਨ ਦਾ ਖੇਡ ਖਤਮ ਹੋਣ ਤੱਕ 129 ਰਨ ਤੇ 7 ਵਿਕਟ ਗਵਾ ਲਏ ਸਨ। ਮੈਚ ਦੇ ਤੀਸਰੇ ਦਿਨ ਨਿਊਜ਼ੀਲੈਂਡ ਨੇ 104 ਤੋਂ ਆਪਣਾ ਸਕੋਰ ਅੱਗੇ ਵਧਾਇਆ। ਨਿਊਜ਼ੀਲੈਂਡ ਟੀਮ ਪਹਿਲੀ ਪਾਰੀ 'ਚ 200 ਰਨ ਤੇ ਆਲ ਆਊਟ ਹੋ ਗਈ। ਨਿਊਜ਼ੀਲੈਂਡ ਦੀ ਪਹਿਲੀ ਪਾਰੀ 'ਚ ਡੈਬਿਊ ਕਰ ਰਹੇ ਜੀਤ ਰਾਵਲ ਨੇ 55 ਰਨ ਦੀ ਪਾਰੀ ਖੇਡੀ। ਦੂਜੀ ਪਾਰੀ ਦੇ ਪਹਿਲੇ 50 ਓਵਰਾਂ ਦੌਰਾਨ ਪਾਕਿਸਤਾਨੀ ਟੀਮ ਨੇ ਸਿਰਫ 80 ਰਨ ਬਣਾਏ। ਇਹ ਪਿਛਲੇ 15 ਸਾਲ 'ਚ ਪਾਕਿਸਤਾਨ ਲਈ ਪਾਰੀ ਦੇ 50 ਓਵਰਾਂ 'ਚ ਬਣਾਇਆ ਸਭ ਤੋਂ ਘੱਟ ਸਕੋਰ ਹੈ। ਇਸ ਦੇ ਇਲਾਵਾ ਸਲਾਮੀ ਬੱਲੇਬਾਜ਼ ਅਜ਼ਹਰ ਅਲੀ ਨੇ 173 ਗੇਂਦਾਂ ਤੇ 31 ਰਨ ਦੀ ਪਾਰੀ ਖੇਡੀ, ਜਿਸ ਨਾਲ ਅਜ਼ਹਰ ਨੇ ਸਭ ਤੋਂ ਖਰਾਬ ਸਟ੍ਰਾਈਕ ਰੇਟ ਦਾ ਰਿਕਾਰਡ ਵੀ ਆਪਣੇ ਨਾਮ ਕਰ ਲਿਆ। ਦੱਖਣੀ ਅਫਰੀਕਾ ਦੇ ਕਪਤਾਨ ਡੁਪਲੇਸਿਸ ਤੇ ਆਸਟ੍ਰੇਲੀਆ ਖਿਲਾਫ ਗੇਂਦ ਨਾਲ ਛੇੜਛਾੜ ਕਰਨ ਦੇ ਇਲਜ਼ਾਮ ਲੱਗੇ ਨੇ, ਜਿਸ ਮਗਰੋਂ ਡੁਪਲੇਸਿਸ ਵਿਰੁੱਧ ਕਾਰਵਾਈ ਵੀ ਹੋ ਸਕਦੀ ਹੈ। ਦਿੱਗਜ ਚੀਨੀ ਸ਼ਟਲਰ ਲਿਨ ਡਾਨ ਨੇ ਆਪਣੀ ਪਤਨੀ ਦੇ ਪ੍ਰੈਗਨੈਂਟ ਹੋਣ ਦੌਰਾਨ ਬਣਾਏ ਨਾਜਾਇਜ਼ ਸਬੰਧਾਂ ਲਈ ਮੁਆਫੀ ਮੰਗੀ ਹੈ। ਇੱਕ ਮਾਡਲ ਨਾਲ ਅਸ਼ਲੀਲ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦੇ ਬਾਅਦ ਲਿਨ ਨੇ ਆਪਣੀ ਪਤਨੀ ਅਤੇ ਫੈਨਸ ਤੋਂ ਮੁਆਫੀ ਮੰਗੀ ਹੈ।